ਸਰਬਜੀਤ ਕੌਰ ਨਾਲ ਹੋਈ ਜੱਗੋ ਤੇਰਵੀਂ, ਜਿਸ ਨੂੰ ਲੱਗਿਆ ਕਿ ਸ਼ਾਇਦ ਅੱਗੇ ਫੁੱਲਾਂ ਦੀ ਸੇਜ ਆ, ਸ਼ਾਇਦ ਅੱਗੇ ਜ਼ਿੰਦਗੀ ਬੜੀ ਰੰਗੀਨ ਹੋਊਗੀ। ਬੁਢਾਪਾ ਆਇਆ ਤੇ ਜਵਾਨੀ ਆਈ, ਇਹ ਪਹਿਲੀ ਵਾਰ ਹੋਇਆ। ਬੜੇ ਆਪਾਂ ਪਹਿਲਾਂ ਸੁਣਿਆ ਕਿੱਸੇ ਕਿ ਚਲੋ ਨੌਜਵਾਨ ਅਵਸਥਾ ਦੇ ਵਿੱਚ ਹੋ ਜਾਂਦੀਆਂ ਗਲਤੀਆਂ, ਬੱਚਿਆਂ ਨੂੰ ਮਾਫ ਵੀ ਕੀਤਾ ਜਾਂਦਾ ਕਿਉਂਕਿ ਉਮਰ ਹੀ ਅਜਿਹੀ ਹੁੰਦੀ ਆ। ਆਪਾਂ ਨੂੰ ਸਕੂਲਾਂ ਦੇ ਵਿੱਚ ਵੀ ਪੜ੍ਹਾਇਆ ਜਾਂਦਾ ਕਿ ਭਾਈ ਛੋਟੇ ਜੋ ਬੱਚੇ ਆ 21-22 ਸਾਲ ਤੱਕ ਉਹ ਕਿਸ਼ੋਰ ਅਵਸਥਾ ਦੇ ਵਿੱਚ ਹੁੰਦੇ ਆ। ਇਹ ਅਜਿਹੀ ਉਮਰ ਹੁੰਦੀ ਆ ਜਿਸ ਦੇ ਵਿੱਚ ਬੱਚਿਆਂ ਤੋਂ ਗਲਤੀਆਂ ਹੋ ਜਾਂਦੀਆਂ, ਪਰ ਉਹਨਾਂ ਨੂੰ ਮਾਫ ਵੀ ਕੀਤਾ ਜਾਂਦਾ ਕਿ ਚਲੋ ਛੋਟੇ ਆ, ਕੋਈ ਗੱਲ ਨਹੀਂ, ਜਦੋਂ ਆਉਣ ਵਾਲੀ ਉਮਰ ਵਿੱਚ ਇਹਨਾਂ ਨੂੰ ਸਬਕ ਮਿਲਿਆ, ਇਹਨਾਂ ਨੂੰ ਕੁਝ ਸਿੱਖਣ ਲਈ ਮਿਲਿਆ। ਪਰ ਜਦੋਂ ਬੰਦਾ ਬੁਢੇਪੇ ਦੇ ਵਿੱਚ ਜਾ ਕੇ ਗਲਤੀਆਂ ਕਰਦਾ ਤਾਂ ਉਹਨਾਂ ਨੂੰ ਮਾਫ ਨਹੀਂ ਕੀਤਾ ਜਾਂਦਾ, ਕਿਉਂਕਿ ਉਹਨਾਂ ਨੂੰ ਵੇਖ ਕੇ ਹੀ ਸਮਾਜ ਦੀ ਜੋ ਰਚਨਾ ਹੁੰਦੀ ਆ, ਸਮਾਜ ਦੇ ਵਿੱਚ ਜੋ ਲੋਕ ਰਹਿੰਦੇ ਆ, ਉਹਨਾਂ ਨੂੰ ਵੇਖ ਕੇ ਹੀ ਸਿੱਖਦੇ ਆ। ਪਰ ਜਦੋਂ ਦਾਦੀ ਬਣਨ ਦੀ ਉਮਰ ਦੇ ਵਿੱਚ ਵਿਆਹ ਦਾ ਚਾਅ ਮਨ ਵਿੱਚ ਫੁੱਟਣ ਲੱਗ ਜਾਵੇ, ਲੱਡੂ ਖਾਣ ਨੂੰ ਦਿਲ ਕਰ ਆਵੇ ਵਿਆਹ ਦਾ, ਉਸ ਸਮੇਂ ਅਜਿਹੀਆਂ ਸਥਿਤੀਆਂ ਪੈਦਾ ਹੋ ਜਾਂਦੀਆਂ ਕਿ ਉਹਨਾਂ ਦਾ ਜਿਹੜਾ ਨਾਮ ਆ ਉਹ ਆਉਣ ਵਾਲੀਆਂ ਪੀੜ੍ਹੀਆਂ ਤੱਕ ਵੀ ਬਦਨਾਮ ਹੋ ਜਾਂਦਾ। ਇਹ ਸਾਰਿਆਂ ਨੂੰ ਪਤਾ, ਅਜਿਹੀ ਜੋ ਹਰਕਤ ਕਰਦਾ ਉਸ ਦੇ ਨਾਲ ਕੀ ਹੁੰਦਾ। ਹੁਣ ਆਪਾਂ ਸੋਸ਼ਲ ਮੀਡੀਆ 'ਤੇ ਵੀ ਵੇਖਿਆ, ਕਿਸੇ ਇੱਕ ਨੇ ਵੀ ਇਹਨਾਂ ਦੀ ਹਾਮੀ ਨਹੀਂ ਭਰੀ ਕਿ ਚਲੋ ਭਾਈ ਇਹਨਾਂ ਦੀ ਜੋ ਮਰਜ਼ੀ ਸੀ ਇਹਨਾਂ ਨੇ ਕੀਤਾ। ਹਰ ਇੱਕ ਨੇ ਇਹੀ ਕਿਹਾ ਕਿ ਐਡੀ ਵੱਡੀ ਉਮਰੇ ਨੌਜਵਾਨਾਂ ਦਾ ਤਾਂ ਹਾਲੇ ਵਿਆਹ ਨਹੀਂ ਹੁੰਦਾ, ਜੋ ਵਿਚਾਰੇ 94-95 ਵਾਲੇ ਬੈਠੇ ਆ ਹਾਲੇ ਉਹ ਕੁੜੀਆਂ ਲੱਭ ਰਹੇ ਆ, ਤੇ ਇਹਨਾਂ ਨੂੰ ਜੋ ਦਾਦੀ ਦੀ ਬਣਨ ਦੀ ਉਮਰ ਦੇ ਵਿੱਚ ਵਿਆਹ ਦਾ ਚਾਅ ਫੁੱਟਿਆ ਆ, ਅਜਿਹੀ ਸਥਿਤੀ ਦੇ ਵਿੱਚ ਭਾਈ ਨਿੰਦਣਾ ਵੀ ਬਣਦਾ। ਸੋਸ਼ਲ ਮੀਡੀਆ ਉੱਪਰ ਵੀ ਬਹੁਤ ਇਹਨਾਂ ਦੀ ਜੋ ਚਰਚਾ ਹੋਈ ਕਿ ਇਹ ਜੋ ਗੱਲਬਾਤ ਹੋਈ ਇਹ ਸਹੀ ਨਹੀਂ। ਉਸਨੇ ਇਹ ਵੀ ਨਹੀਂ ਸੋਚਿਆ ਕਿ ਮੇਰੇ ਬੱਚੇ ਉੱਪਰ ਕੀ ਅਸਰ ਪਵੇਗਾ ਇਸ ਦਾ, ਮੇਰੇ ਬੱਚੇ ਨੂੰ ਆਉਣ ਵਾਲੇ ਸਮੇਂ ਵਿੱਚ ਕਿੰਨੇ ਤਾਅਨੇ ਮਿਹਣੇ ਸੁਣਨੇ ਪੈਣਗੇ, ਕਿਉਂਕਿ ਉਹ ਬੱਚਾ ਜਿੰਨਾ ਚਿਰ ਇਸ ਦੁਨੀਆ ਦੇ ਵਿੱਚ ਰਹੂਗਾ ਉਸ ਨੂੰ ਇਹੀ ਤਾਅਨਾ ਸੁਣਨ ਨੂੰ ਮਿਲੂ ਕਿ ਇਸ ਦੀ ਮਾਂ ਨੇ ਕੀ ਕਾਰਾ ਕੀਤਾ, ਕਿਉਂਕਿ ਇਹ ਗੱਲ ਕਿਸੇ ਤੋਂ ਲੁਕੀ ਨਹੀਂ, ਨਾ ਹੀ ਕਿਸੇ ਤੋਂ ਛੁਪੀ ਆ, ਹਰ ਇੱਕ ਇਨਸਾਨ ਨੂੰ ਪਤਾ। ਹੁਣ ਉਸਨੇ ਇੱਕ ਵਾਰ ਵੀ ਨਹੀਂ ਸੋਚਿਆ, ਚਲੋ ਸਮਾਜ ਬਾਰੇ ਤਾਂ ਸੋਚਣਾ ਹੀ ਕੀ ਆ, ਉਸਨੇ ਆਪਣੇ ਬੱਚੇ ਬਾਰੇ ਨਹੀਂ ਸੋਚਿਆ। ਪਤਾ ਨਹੀਂ ਕੀ ਗੱਲ ਸੀ, ਉਹ ਕਹਿ ਵੀ ਰਹੀ ਸੀ ਕਿ ਮੇਰੀਆਂ ਸ਼ਾਇਦ ਕੋਈ ਫੋਟੋਆਂ ਉਸ ਕੋਲ ਆ, ਮੈਂ ਡਿਲੀਟ ਕਰਾਉਣ ਗਈ ਸੀ। ਇਹ ਤਾਂ ਬਾਅਦ ਦੇ ਵਿੱਚ ਜਦੋਂ ਰੌਲਾ ਜ਼ਿਆਦਾ ਪੈ ਗਿਆ, ਸ਼ਾਇਦ ਬਹਾਨੇ ਬਣਾਉਣੇ ਸ਼ੁਰੂ ਕਰ ਦਿੱਤੇ ਕਿ ਮੇਰੀਆਂ ਵੀਡੀਓ ਉਸਦੇ ਕੋਲ ਆ, ਮੇਰੀਆਂ ਫੋਟੋਆਂ ਜੋ ਉਸਦੇ ਕੋਲ ਆ, ਮੈਂ ਤਾਂ ਉਹਨਾਂ ਨੂੰ ਡਿਲੀਟ ਕਰਾਉਣ ਗਈ ਸੀ। ਪਰ ਉਸਦੀ ਜੋ ਵਿਆਹ ਵਾਲੀ ਵੀਡੀਓ ਸੀ, ਜਿਸ ਦੇ ਵਿੱਚ ਉਹ ਆਪਣੀ ਮਰਜ਼ੀ ਦੇ ਨਾਲ ਇਹ ਕਹਿੰਦੀ ਆ ਕਿ ਮੈਂ ਆਪਣਾ ਜੋ ਵਿਆਹ ਇਸ ਦੇ ਨਾਲ ਆਪਣੀ ਮਰਜ਼ੀ ਦੇ ਨਾਲ ਕਰਾ ਰਹੀ ਹਾਂ, ਮੈਨੂੰ ਕੋਈ ਜ਼ੋਰ ਜ਼ਬਰਦਸਤੀ ਨਹੀਂ। ਇਹ ਵੀਡੀਓ ਤਾਂ ਸਾਰਿਆਂ ਨੇ ਹੀ ਦੇਖੀ ਆ, ਪਰ ਬਾਅਦ ਦੇ ਵਿੱਚ ਇੱਕੇਦਮ ਜੋ ਉਸਨੇ ਯੂ ਟਰਨ ਲਿਆ ਕਿ ਸ਼ਾਇਦ ਮੇਰਾ ਕੋਈ ਬਚਾਅ ਹੋ ਜੇ, ਕਿਉਂਕਿ ਉਸ ਨੂੰ ਪਹਿਲਾਂ ਹੀ ਕਹਿਤਾ ਸੀ ਕਿ ਉਹ ਇੱਥੇ ਨਹੀਂ ਰਹਿ ਸਕਦੀ, ਉਸ ਨੂੰ ਵਾਪਸ ਭਾਰਤ ਜਾਣਾ ਪਵੇਗਾ। ਇਸ ਦੇ ਚੱਕਰ ਵਿੱਚ ਸ਼ਾਇਦ ਉਹ ਆਪਣੇ ਬਚਾਅ ਦੇ ਲਈ ਇਹ ਕਹਿ ਰਹੀ ਸੀ ਕਿ ਭਾਈ ਮੈਂ ਤਾਂ ਇੱਥੇ ਧੱਕੇ ਦੇ ਨਾਲ ਆਈ ਹਾਂ, ਮੇਰਾ ਦਿਲ ਨਹੀਂ ਸੀ ਕਰਦਾ। ਪਰ ਵੀਡੀਓ ਦੇ ਵਿੱਚ ਵੀ ਇਹ ਸਾਫ਼ ਹੋ ਰਿਹਾ ਸੀ ਕਿ ਉਹ ਵਿਆਹ ਆਪਣੀ ਮਰਜ਼ੀ ਦੇ ਨਾਲ ਕਰਾ ਰਹੀ ਸੀ, ਆਪਣੀ ਮਰਜ਼ੀ ਦੇ ਨਾਲ ਗਈ, ਕੋਈ ਜ਼ੋਰ ਜ਼ਬਰਦਸਤੀ ਨਹੀਂ ਹੋਈ। ਸ਼ਾਇਦ ਉਸ ਨੂੰ ਇਹ ਲੱਗਿਆ ਕਿ ਮੈਂ ਬਚ ਜਾਵਾਂਗੀ, ਪਰ ਇੰਜ ਨਹੀਂ, ਜਿੰਨੀ ਉਹ ਦੋਸ਼ੀ ਆ ਉਸ ਨੂੰ ਉਸ ਦੀ ਬਣਦੀ ਸਜ਼ਾ ਮਿਲੇਗੀ, ਕਿਉਂਕਿ ਗੁਨਾਹਾਂ ਦੀ ਸਜ਼ਾ ਕਦੇ ਮਾਫ ਨਹੀਂ ਹੁੰਦੀ।